ਪਰ ਇਹ ਸਾਰਾ ਨਾ ਜਿਹੜੇ ਉਹਨਾਂ ਦੇ ਚਾਹਣ ਵਾਲੇ ਸੀ, ਉਹਨਾਂ ਦਾ ਪਿਆਰ ਹੈ, ਉਹਨਾਂ ਦੀ ਅਰਦਾਸਾਂ ਆ, ਔਰ ਮੈਂ ਸਭ ਤੋਂ ਇੱਕ ਗੱਲ ਕਹੂੰਗੀ, ਉਹਨਾਂ ਦਾ ਵਿਸ਼ਵਾਸ ਹੈ, ਉਹਦੀ ਮਿਹਰ ਹੈ। ਔਰ ਜਿਹੜੀ ਮੈਂ ਸ਼ੁਰੂ ਤੋਂ ਇੱਕ ਗੱਲ ਕਹਿ ਰਹੀ ਸੀ ਕਿ ਮੈਨੂੰ ਜੁਡੀਸ਼ਰੀ 'ਤੇ ਬਹੁਤ ਭਰੋਸਾ ਆ ਵੀ ਚਾਹੇ ਜਿੰਨਾ ਮਰਜ਼ੀ ਪੋਲੀਟੀਕਲ ਵੈਂਡਾਟਾ ਹੋਵੇ, ਜਦੋਂ ਵੀ ਨਿਆਂ ਦੀ ਵਾਰੀ ਆਊਗੀ, ਆਸ਼ੂ ਜੀ ਉਹ 'ਚੋਂ ਪਾਕ ਸਾਫ਼ ਹੋ ਕੇ ਨਿਕਲਣਗੇ।
ਜੀ
ਜਿਸ ਵਿਸ਼ਵਾਸ ਦੀ ਜਿੱਤ ਹੋਈ ਹੈ ਕਿ ਆਸ਼ੂ ਜੀ ਕਦੀ ਵੀ ਐਦਾਂ ਨਹੀਂ ਕਰ ਸਕਦੇ। ਸੋ ਪਰਮਾਤਮਾ ਦਾ ਅੱਜ ਸ਼ੁਕਰਾਨਾ ਹੀ। ਇੱਕ ਪਤੀ ਪਤਨੀ ਦਾ ਰਿਸ਼ਤਾ ਵਿਸ਼ਵਾਸ 'ਤੇ ਹੁੰਦਾ ਆ, ਔਰ ਮੈਨੂੰ ਇੱਕ ਪਤਨੀ ਨੂੰ ਔਰ ਇੱਕ ਪਤੀ ਨੂੰ ਇੱਕ ਦੂਜੇ ਤੋਂ ਇਲਾਵਾ ਹੋਰ ਕੋਈ ਨਹੀਂ ਚੰਗੀ ਤਰ੍ਹਾਂ ਜਾਣ ਸਕਦਾ।
ਜੀ ਜੀ।
ਸੋ ਮੈਨੂੰ ਪਤਾ ਸੀ, ਮੇਰਾ ਵਿਸ਼ਵਾਸ ਸੀਗਾ ਵੀ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਇਸ ਸਮੇਂ ਇੱਕ ਵੱਡੀ ਖਬਰ ਕਾਂਗਰਸ ਪਾਰਟੀ ਦੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਜੁੜੀ ਹੋਈ ਸਾਹਮਣੇ ਆਈ ਹੈ। ਦੱਸਦੀ ਕਿ ਉਹਨਾਂ ਨੂੰ ਹਾਈ ਕੋਰਟ ਦੇ ਵੱਲੋਂ ਵੱਡੀ ਰਾਹਤ ਦਿੱਤੀ ਗਈ ਆ। ਈਡੀ ਦੇ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ, ਉਸ ਮਾਮਲੇ 'ਚ ਜ਼ਮਾਨਤ ਮਿਲੀ ਆ, ਜਦਕਿ ਵਿਜੀਲੈਂਸ ਦੇ ਵੱਲੋਂ ਦੋ ਪਰਚੇ ਕੀਤੇ ਗਏ ਸੀ, ਉਹ ਰੱਦ ਕਰ ਦਿੱਤੇ ਗਏ। ਤਾਂ ਟੈਂਡਰ ਘੁਟਾਲੇ ਮਾਮਲੇ ਨੂੰ ਲੈ ਕੇ ਲਗਾਤਾਰ ਚਰਚਾ ਚੱਲ ਰਹੀ ਸੀ। ਤਾਂ ਇਸ ਸਮੇਂ ਉਹਨਾਂ ਦੇ ਪਤਨੀ ਸਾਡੇ ਨਾਲ ਨੇ, ਮਮਤਾ ਆਸ਼ੂ ਜੀ। ਮੈਮ, ਸਭ ਤੋਂ ਪਹਿਲਾਂ ਤਾਂ ਤੁਹਾਡੇ ਲਈ ਇੱਕ ਵੱਡੀ ਖੁਸ਼ਖਬਰੀ ਜਿਹੜੀ ਮਿਲੀ ਹੈ ਜੀ, ਹਾਈ ਕੋਰਟ ਤੋਂ ਰਾਹਤ ਮਿਲੀ ਹੈ, ਦੋ ਪਰਚੇ ਰੱਦ ਕੀਤੇ ਗਏ ਤੇ ਇੱਕ 'ਚ ਜ਼ਮਾਨਤ ਮਿਲੀ ਹੈ ਜੀ।
ਨਹੀਂ, ਮੈਂ ਤੁਹਾਨੂੰ ਕਰੈਕਟ ਕਰਦਾ, ਜਿਹੜੀ ਇਹ ਵਿਜੀਲੈਂਸ ਦੀ ਜਿਹੜੀ ਐਫ ਆਈ ਆਰ ਸੀਗੀਆਂ ਦੋ, ਉਹ ਕੁਐਸ਼ ਹੋ ਗਈਆਂ, ਉਹ ਖਤਮ ਹੋ ਗਈਆਂ, ਰੱਦ ਹੋ ਗਈਆਂ।
ਜੀ ਜੀ ਹੂੰ
ਵਿਜੀਲੈਂਸ ਦੇ ਕੇਸ ਤੋਂ ਹੀ ਅੱਗੇ ਈਡੀ ਦਾ ਕੇਸ ਹੁੰਦਾ ਆ ਅਤੇ ਉਹ ਇੱਕ ਵਾਰੀ ਜ਼ਮਾਨਤ ਹੋਏਗੀ, ਅੱਗੇ ਉਹ ਵੀ ਖਤਮ ਹੋ ਜਾਏਗਾ।
ਜੀ ਹੂੰ ਤਾਂ ਵੱਡੀ ਰਾਹਤ ਕਹਿ ਸਕਦੇ ਹਾਂ ਜੀ, ਇੱਕ ਲੰਮਾ ਸਮਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਵੀ ਬਿਤਾਉਣਾ ਪਿਆ, ਹਾਈ ਕੋਰਟ ਦੇ ਵਿੱਚ ਜਾ ਕੇ ਜਿਹੜੀ ਇੱਕ ਵੱਡੀ ਰਾਹਤ ਮਿਲੀ ਹੈ ਜੀ ਹੁਣ।
ਬਿਲਕੁਲ, ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦੀ ਹਾਂ, ਉਹਦੀ ਮਿਹਰ ਹੈ। ਔਰ ਜਿਹੜੀ ਮੈਂ ਸ਼ੁਰੂ ਤੋਂ ਇੱਕ ਗੱਲ ਕਹਿ ਰਹੀ ਸੀ ਕਿ ਮੈਨੂੰ ਜੁਡੀਸ਼ਰੀ 'ਤੇ ਬਹੁਤ ਭਰੋਸਾ ਆ ਵੀ ਚਾਹੇ ਜਿੰਨਾ ਮਰਜ਼ੀ ਪੋਲੀਟੀਕਲ ਵੈਂਡਾਟਾ ਹੋਵੇ, ਜਦੋਂ ਵੀ ਨਿਆਂ ਦੀ ਵਾਰੀ ਆਊਗੀ, ਆਸ਼ੂ ਜੀ ਉਹ 'ਚੋਂ ਪਾਕ ਸਾਫ਼ ਹੋ ਕੇ ਨਿਕਲਣਗੇ, ਔਰ ਪਰਮਾਤਮਾ ਦੀ ਮਿਹਰ ਸਦਕਾ ਅੱਜ ਉਸ ਤਰ੍ਹਾਂ ਹੀ ਹੋਇਆ।
ਜੀ ਹੂੰ ਜੀ ਹੂੰ ਹੁਣ ਜ਼ਮਾਨਤ ਤਾਂ ਜਿਹੜੀ ਮਿਲ ਚੁੱਕੀ ਹੈ ਜੀ, ਬਾਹਰ ਕਦੋਂ ਤੱਕ ਆ ਸਕਦੇ? ਕੋਈ ਜਾਣਕਾਰੀ ਮਿਲ ਗਈ ਹੈ ਜਾਂ ਅਜੇ ਸਮਾਂ ਲੱਗੇਗਾ, ਕਾਗਜ਼ੀ ਕਾਰਵਾਈ ਕਿੰਨੀ ਕੁ ਕੰਪਲੀਟ ਹੋਈ?
ਹਾਲੇ ਕਾਗਜ਼ੀ ਕਾਰਵਾਈ ਨੂੰ ਟਾਈਮ ਲੱਗੇਗਾ।
ਹੂੰ
ਸਾਡੀ ਕੋਸ਼ਿਸ਼ ਹੈ ਕਿ ਉਹ ਸ਼ਾਮ ਤੱਕ ਆ ਜਾਣ।
ਹੂੰ ਜੇਕਰ ਸ਼ਾਮ ਤੱਕ ਬਾਹਰ ਆਉਂਦੇ ਆ ਤਾਂ ਤੁਸੀਂ ਇਲੈਕਸ਼ਨ ਵੀ ਲੜ ਰਹੇ ਹੋ ਜੀ, ਕੱਲ੍ਹ ਵੋਟਾਂ ਪੈਣੀਆਂ, ਕੁਝ ਘੰਟੇ ਬਾਕੀ ਰਹਿ ਗਏ ਨੇ, ਲੱਗਦਾ ਕਿ ਇਸ ਦੇ ਨਾਲ ਕੋਈ ਫਾਇਦਾ ਮਿਲੇਗਾ, ਕੋਈ ਬੂਸਟ ਅਪ ਹੋਏ ਹੋਣਗੇ ਵਰਕਰ ਤੁਹਾਡੇ?
ਦੇਖੋ, ਇਹ ਬੂਸਟਅਪ ਤਾਂ ਹੁੰਦਾ ਹੈ ਜਦੋਂ ਤੁਹਾਡਾ ਲੀਡਰ ਜੇ ਤੇ ਇੰਨਾ ਕੁਛ ਜਿਹਦੇ ਬਾਰੇ ਕਿਹਾ ਜਾ ਰਿਹਾ ਹੋਵੇ ਔਰ ਉਹ ਬਿਲਕੁਲ ਹਰ ਚੀਜ਼ ਗਲਤ ਸਾਬਿਤ ਹੋ ਜਾਵੇ।
ਹੂੰ ਜੀ
ਪਰ ਇਹ ਸਾਰਾ ਨਾ ਜਿਹੜੇ ਉਹਨਾਂ ਦੇ ਚਾਹਣ ਵਾਲੇ ਸੀ, ਉਹਨਾਂ ਦਾ ਪਿਆਰ ਹੈ, ਉਹਨਾਂ ਦੀ ਅਰਦਾਸਾਂ ਆ, ਔਰ ਮੈਂ ਸਭ ਤੋਂ ਇੱਕ ਗੱਲ ਕਹੂੰਗੀ, ਉਹਨਾਂ ਦਾ ਵਿਸ਼ਵਾਸ ਹੈ, ਜਿਸ ਜਿਸ ਵਿਸ਼ਵਾਸ ਦੀ ਜਿੱਤ ਹੋਈ ਹੈ ਕਿ ਆਸ਼ੂ ਜੀ ਕਦੀ ਵੀ ਐਦਾਂ ਨਹੀਂ ਕਰ ਸਕਦੇ।
ਹੂੰ ਹੂੰ
ਸੋ ਪਰਮਾਤਮਾ ਦਾ ਅੱਜ ਸ਼ੁਕਰਾਨਾ ਹੀ ਹੈ।
ਜੀ, ਤੁਸੀਂ ਪਤਨੀ ਹੋ ਜੀ, ਇੱਕ ਪਤਨੀ ਦੇ ਤੌਰ 'ਤੇ ਗੱਲ ਕਰੀਏ, ਲੀਡਰ ਦੇ ਚਲੋ ਬਾਅਦ ਦੇ ਵਿੱਚ ਗੱਲ ਆਉਂਦੀ, ਪਰ ਪਤਨੀ ਦੇ ਲਈ ਇੱਕ ਬੜਾ ਵੱਡਾ ਇਹ ਪਲ ਹੁੰਦਾ ਵਾ ਜਦੋਂ ਕੋਈ ਵੀ ਪਤੀ ਮੰਨ ਲਓ ਇਸ ਤਰੀਕੇ ਦੇ ਇਲਜ਼ਾਮਾਂ ਵਿੱਚ ਜੇਲ੍ਹ ਜਾਂਦਾ ਵਾ। ਤਾਂ ਪਹਿਲਾਂ ਵੀ ਜਦੋਂ ਬਾਹਰ ਆਏ ਸੀ, ਅਸੀਂ ਉਦੋਂ ਵੀ ਉਹਨਾਂ ਦੀਆਂ ਸਪੀਚਾਂ ਸੁਣੀਆਂ, ਉਹਨਾਂ ਨੇ ਤੁਹਾਡਾ ਬਹੁਤ ਜ਼ਿਕਰ ਕੀਤਾ ਕਿ ਤੁਸੀਂ ਉਹ ਪਲ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ ਜਦੋਂ ਹਰ ਕੋਈ ਸਵਾਲ ਪੁੱਛ ਰਿਹਾ ਕਿ ਇੱਦਾਂ ਹੋ ਸਕਦਾ। ਤਾਂ ਅਸੀਂ ਜਦੋਂ ਲਾਸਟ ਟਾਈਮ ਇਲੈਕਸ਼ਨ ਵੀ ਕਵਰ ਕਰ ਰਹੇ ਸੀ ਤਾਂ ਉਸ ਟਾਈਮ ਉਹਨਾਂ ਨੇ ਇੱਕ ਜ਼ਿਕਰ ਕੀਤਾ ਸੀ ਤੁਹਾਡੇ ਬਾਰੇ, ਕਹਿੰਦੇ ਇੱਕ ਪਰਸੈਂਟ ਵੀ ਇਹਨਾਂ ਨੇ ਕਦੇ ਇੱਦਾਂ ਨਹੀਂ ਮੈਨੂੰ ਕਿਹਾ ਸੀਗਾ ਕਿ ਇਹ ਚੀਜ਼ ਹੋ ਸਕਦੀ ਹੈ ਜਾਂ ਨਹੀਂ, ਇਹਨਾਂ ਨੇ ਹਮੇਸ਼ਾ ਕਿਹਾ ਸੀ ਕਿ ਕੋਈ ਗੱਲ ਨਹੀਂ, ਬਾਹਰ ਆਉਂਗੇ। ਤਾਂ ਹੁਣ ਬਾਹਰ ਆ ਰਹੇ ਨੇ, ਇੱਕ ਕਿੰਨੀ ਕੁ ਖੁਸ਼ੀ ਆ, ਜਾਂ ਜਿਹੜੀਆਂ ਗੱਲਾਂ ਤੁਸੀਂ ਪਹਿਲਾਂ ਕਹਿੰਦੇ ਸੀ ਜਾਂ ਜਿਹਨਾਂ ਦਾ ਜ਼ਿਕਰ ਉਹਨਾਂ ਨੇ ਖੁਦ ਕੀਤਾ ਸੀਗਾ, ਉਹਨਾਂ ਨੂੰ ਲੈ ਕੇ ਕਿੰਨਾ ਕੁ ਮਨ ਦੇ ਵਿੱਚ ਇੱਕ ਖੁਸ਼ੀ ਵਾਲੇ ਪਲ ਹੈ ਜੀ?
ਦੇਖੋ, ਇੱਕ ਪਤੀ ਪਤਨੀ ਦਾ ਰਿਸ਼ਤਾ ਵਿਸ਼ਵਾਸ 'ਤੇ ਹੁੰਦਾ ਆ, ਔਰ ਮੈਨੂੰ ਇੱਕ ਪਤਨੀ ਨੂੰ ਔਰ ਇੱਕ ਪਤੀ ਨੂੰ ਇੱਕ ਦੂਜੇ ਤੋਂ ਇਲਾਵਾ ਹੋਰ ਕੋਈ ਨਹੀਂ ਚੰਗੀ ਤਰ੍ਹਾਂ ਜਾਣ ਸਕਦਾ।
ਜੀ ਜੀ।
ਸੋ ਮੈਨੂੰ ਪਤਾ ਸੀ, ਮੇਰਾ ਵਿਸ਼ਵਾਸ ਸੀਗਾ ਵੀ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈ, ਤੋ ਪਰਮਾਤਮਾ ਦੇ ਉੱਪਰ ਪੂਰਾ ਵਿਸ਼ਵਾਸ ਸੀ ਔਰ ਪਰਮਾਤਮਾ ਨੇ ਮੇਰੇ ਵਿਸ਼ਵਾਸ ਦੀ ਲਾਜ ਰੱਖੀ ਹੈ।
ਹੂੰ ਜੀ। ਹਾਈ ਕਮਾਂਡ ਦੇ ਵੱਲੋਂ ਕੀ ਗੱਲਬਾਤ ਹੋਈ ਹੈ ਜੀ? ਹੁਣ ਕਿਸੇ ਦਾ ਫੋਨ ਆਇਆ, ਕੋਈ ਮੈਸੇਜ ਆਇਆ ਵਾ, ਕਿਉਂਕਿ ਜ਼ਮਾਨਤ ਮਿਲੀ ਹੈ, ਇੱਕ ਵੱਡਾ ਮੈਟਰ ਸੀ ਨਾ, ਕਿਉਂਕਿ ਪਾਰਟੀ ਦੇ ਲਈ ਵੀ ਇਹ ਕਾਫੀ ਵੱਡੀ ਗੱਲ ਸੀਗੀ।
ਸਭ ਦੇ ਸਭ ਦੇ ਫੋਨ ਆ ਰਹੇ ਹੈ ਹਾਈ ਕਮਾਂਡ ਤੋਂ, ਦਿੱਲੀ ਤੋਂ ਵੀ ਔਰ ਚੰਡੀਗੜ੍ਹ ਤੋਂ ਵੀ, ਜਿਹੜੇ ਉਹਨਾਂ ਦੇ ਕਲੀਗ ਮਿਨਿਸਟਰ ਸੀ ਉਹਨਾਂ ਦੇ ਵੀ, ਪਾਰਟੀ ਵਰਕਰਸ ਦੇ ਵੀ।
ਹੂੰ
ਕੁਛ ਫੋਨ ਮੈਂ ਅਟੈਂਡ ਕਰ ਪਾ ਰਹੀ ਹਾਂ, ਕੁਛ ਮਿਸ ਹੋ ਰਹੇ ਆ, ਪਰ ਮੈਂ ਇਹ ਤੁਹਾਡੇ ਚੈਨਲ ਦੇ ਥਰੂ ਸਾਰਿਆਂ ਦਾ ਹੀ ਧੰਨਵਾਦ ਕਰਦੀ ਹਾਂ ਜਿਹੜੇ ਮਤਲਬ ਕਿ ਅਲੱਗ ਜਿਹੇ ਇੱਕ ਉਤਸ਼ਾਹ 'ਚ ਹੈ।
ਜੀ ਜੀ। ਇਲੈਕਸ਼ਨ ਤੋਂ ਪਹਿਲਾਂ ਬਾਹਰ ਆ ਰਹੇ, ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਫਾਇਦਾ ਹੋਏਗਾ ਜਾਂ ਨਹੀਂ, ਹੁਣ ਕੱਲ੍ਹ ਉਹ ਖੁਦ ਵੀ ਵੋਟ ਪਾਉਣਗੇ ਨਾ, ਤੁਹਾਨੂੰ ਵੀ ਵੋਟ ਕਰਨਗੇ, ਤਾਂ ਇਹ ਵੀ ਇੱਕ ਵੱਡੀ ਗੱਲ ਹੋਈ।
ਨਹੀਂ, ਉਹ ਕੱਲ੍ਹ ਮੈਨੂੰ ਵੋਟ ਨਹੀਂ ਕਰਨਗੇ, ਕਿਉਂਕਿ ਜਿਹੜਾ ਮੇਰਾ ਵਾਰਡ ਹੈ ਜਿੱਥੇ ਅਸੀਂ VOTING ਕਰਨੀ ਆ ਦੋਨਾਂ ਨੇ, ਉਹ ਰਿਜ਼ਰਵ ਵਾਰਡ ਹੈ, ਅਤੇ ਜਿਸ ਵਾਰਡ ਤੋਂ ਮੈਂ ਲੜ ਰਹੀ ਹੈਗੀ ਹਾਂ ਉਹ ਡਿਫਰੈਂਟ ਵਾਰਡ ਹੈ।
ਹੂੰ ਅੱਛਾ ਜੀ, ਓਕੇ
ਪਰ ਹਾਂ, ਡੈਮੋਕ੍ਰੇਸੀ ਹੈ, ਵੋਟ ਜ਼ਰੂਰ ਪਾ ਕੇ ਆਉਣਗੇ।
ਜੀ। ਲਾਸਟ ਜਾਂਦੇ ਜਾਂਦੇ ਮੈਸੇਜ ਕੀ ਦੇਣਾ ਚਾਹੁੰਦੇ ਹੋ? ਤੁਹਾਡੇ ਵਰਕਰ ਅਸੀਂ ਦੇਖ ਰਹੇ ਹਾਂ ਬਾਹਰ ਬੜੀ ਖੁਸ਼ੀ ਜਿਹੜੀ ਉਹਨਾਂ ਦੇ ਵੱਲੋਂ ਮਨਾਈ ਜਾ ਰਹੀ ਆ, ਢੋਲ ਦੇ ਉੱਪਰ ਜਿਹੜੇ ਭੰਗੜੇ ਵੀ ਪੈ ਰਹੇ ਆ, ਲੱਡੂ ਵੀ ਵੰਡੇ ਜਾ ਰਹੇ ਆ, ਵਰਕਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਇਹ ਵਰਕਰਾਂ ਦੇ ਨਾ ਵਿਸ਼ਵਾਸ ਦੀ ਜਿੱਤ ਹੈ ਆਪਣੇ ਲੀਡਰ ਦੇ ਉੱਪਰ, ਔਰ ਮੈਂ ਅੱਜ ਉਹਨਾਂ ਨੂੰ ਇਹੀ ਮੈਸੇਜ ਦਊਂਗੀ ਕਿ ਕੱਲ੍ਹ ਇਲੈਕਸ਼ਨਸ ਹੈ, ਖੁਸ਼ੀ ਦੇ ਨਾਲ ਨਾਲ ਆਪਣੀ ਜ਼ਿੰਮੇਵਾਰੀ ਵੀ ਸਮਝਣ, ਔਰ ਜਿੰਨੀ ਵੀ ਸਾਡੇ ਲੁਧਿਆਣੇ ਦੇ ਵੋਟਰਸ ਹੈ ਜਿਨ੍ਹਾਂ ਨੇ ਕੱਲ੍ਹ ਵੋਟ ਕਰਨੀ ਹੈ, ਉਹਨਾਂ ਨੂੰ ਵੀ ਇਹ ਮੈਸੇਜ ਦਊਂਗੀ ਕਿ ਵੋਟ ਜ਼ਰੂਰ ਕਰਨ ਜਾਣ ਔਰ ਕੈਂਡੀਡੇਟ ਦੇਖ ਕੇ ਵਾਈਸਲੀ ਵੋਟ ਕਰਨ।
ਹੂੰ ਜੀ ਜੀ
ਲੁਧਿਆਣੇ ਦੀ ਜਨਤਾ ਬੜੀ ਸਮਝਦਾਰ ਹੈਗੀ ਹੈ ਔਰ ਸਮਝਦਾਰੀ ਨਾਲ ਵੋਟ ਕਰੇਗੀ।
ਜੀ ਜੀ। ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ ਲਈ। ਤਾਂ ਇਹ ਸਨ ਮਮਤਾ ਆਸ਼ੂ ਜੀ, ਦੱਸਦੀ ਹੈ ਕਿ ਭਰਤ ਭੂਸ਼ਣ ਆਸ਼ੂ ਉਹਨਾਂ ਨੂੰ ਜ਼ਮਾਨਤ ਆ ਜਿਹੜੀ ਮਿਲ ਚੁੱਕੀ ਆ ਤੇ ਕਾਗਜ਼ੀ ਕਾਰਵਾਈ ਫਿਲਹਾਲ ਕੀਤੀ ਜਾ ਰਹੀ ਹੈ ਤੇ ਅੱਜ ਸ਼ਾਮ ਤੱਕ ਉਮੀਦ ਆ ਕਿ ਉਹ ਬਾਹਰ ਆ ਸਕਦੇ ਆ। ਤਾਂ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਪੂਰੇ ਆ ਖੁਸ਼ੀ ਦੇ ਵਿੱਚ ਨੇ, ਵਰਕਰ ਜਿਹੜੇ ਇੱਥੇ ਪਹੁੰਚੇ ਹੋਏ ਆ ਦਫ਼ਤਰ ਦੇ ਵਿੱਚ, ਤੇ ਖੁਸ਼ੀ ਆ ਜਿਹੜੀ ਉਹ ਹਰ ਕਿਸੇ ਦੀ ਦੇਖਣਯੋਗ ਹੈ। ਸਹਿਯੋਗੀ ਸਾਥੀ ਹੈਪੀ ਦੇ ਨਾਲ ਸੁੱਖ ਦਲੇ।